ਆਪ ਤੇ ਸੱਜਣ ਘਰ ਚੱਲੇ ਨੇ, ਸਾਨੂੰ ਕੱਲਿਆਂ ਕਰ ਚੱਲੇ ਨੇ। ਡਰਦਾਂ ਕਿਧਰੇ ਛਲਕ ਨਾ ਜਾਵਣ, ਸਬਰ ਪਿਆਲੇ ਭਰ ਚੱਲੇ ਨੇ। ਆਸ ਦੀ ਖੇਤੀ ਹਰੀ ਨਾ ਹੋਈ, ਕਿੰਨੇ ਸੌਣ ਗੁਜ਼ਰ ਚੱਲੇ ਨੇ। ਸ਼ਾਮ ਪਈ ਏ ਹੁਣ ਤੇ ਆ ਜਾ, ਪੰਛੀ ਵੀ ਤੁਰ ਘਰ ਚੱਲੇ ਨੇ। ਦੇਖੋ ਸ਼ਹਿਰ ਵਸਾਵਣ ਵਾਲੇ ਫੁੱਟਪਾਥਾਂ ਤੇ ਮਰ ਚੱਲੇ ਨੇ। ਅਸੀਂ ਤੇ ਬਾਜ਼ੀ ਹਾਰੀ ਸੱਜਣਾ, ਲੋਕ ਈਮਾਨੋਂ ਹਰ ਚੱਲੇ ਨੇ, ਲੋਕ ਈਮਾਨੋਂ ਹਰ ਚੱਲੇ ਨੇ। ਰੂਹਾਂ ਕਰਕੇ ਝੱਲੀਆਂ, ਤੇਰਾ ਇਸ਼ਕ ਵਜਾਵੇ ਟੱਲੀਆਂ। ਚਾ ਕਮਲੇ ਹੋ ਹੋ ਨੱਚਦੇ, ਪਾ ਵਿਹੜੇ ਵਿੱਚ ਥਰਥੱਲੀਆਂ। ਸਭ ਰੀਝਾਂ ਝੱਲ ਵਲੱਲੀਆਂ, ਹੋ ਤੇਰੇ ਵੱਲ ਨੂੰ ਚੱਲੀਆਂ। ਜਿੰਦ ਫਿਰਦੀ ਤੈਨੂੰ ਢੂੰਡਦੀ, ਤੂੰ ਕਿੱਧਰ ਰਾਹਾਂ ਮੱਲੀਆਂ। ਮਨ ਮਸਤਕ ਨਗਮੇ ਗੂੰਜਦੇ, ਇਹ ਕਿਸਨੇ ਸੱਦਾਂ ਘੱਲੀਆਂ, ਇਹ ਕਿਸਨੇ ਸੱਦਾਂ ਘੱਲੀਆਂ। ਉੱਤੋਂ ਉੱਤੋਂ ਹੱਸਦੀਆਂ ਅੱਖਾਂ, ਦਿਲ ਵਿੱਚ ਦੱਬੀਆਂ ਪੀੜਾਂ ਲੱਖਾਂ। ਘੋਰ ਇਕਲਤਾ ਭੋਗ ਰਹੇ ਹਾਂ, ਆਸੇ ਪਾਸੇ ਬੰਦੇ ਲੱਖਾਂ। ਪੱਲਾ ਕਿਸੇ ਫੜਾਇਆ ਨਹੀਂਓ, ਥਾਂ ਥਾਂ ਜਾ ਕੇ ਮਾਰੀਆਂ ਝੱਖਾਂ। ਜੇ ਤੂੰ ਆ ਕੇ ਠੰਡ ਵਰਤਾਵੇਂ, ਅੱਗ ਵਾਂਗੂ ਫਿਰ ਮੈਂ ਕਿਉਂ ਭਖਾਂ। ਮਹਿਲਾਂ ਨੂੰ ਜਦ ਛੱਡ ਕੇ ਆਏ, ਸਾਨੂੰ ਤਾਨੇ ਮਾਰਨ ਕੱਖਾਂ। ਇੱਧਰ ਦੀ ਗੱਲ ਕਰਾਂ ਨਾ ਉੱਧਰ, ਸਭ ਦੇ ਭੇਦ ਛੁਪਾ ਕੇ ਰੱਖਾਂ, ਸਭ ਦੇ ਭੇਦ ਛੁਪਾ ਕੇ ਰੱਖਾਂ। ਹੱਥੀਂ ਯਾਦਾਂ ਦੇ ਸ਼ਹਿਰ ਉਜਾੜ ਦਿੱਤੇ, ਖਤ ਯਾਰ ਦੇ ਚੁੰਮੇ ਤੇ ਪਾੜ ਦਿੱਤੇ। ਸਾਡੇ ਨਾਲ ਦੇ ਵਿਕ ਗਏ ਮਹਿਲ ਲੈ ਕੇ, ਅਸੀਂ ਕੁੱਲੀ ਦੇ ਕੱਖ ਵੀ ਸਾੜ ਦਿੱਤੇ। ਜਿੰਨੇ ਦੁੱਖ ਸੀ ਦਿਲ ਦੀ ਜੇਲ੍ਹ ਅੰਦਰ, ਤਾਲਾ ਸਬਰ ਦਾ ਲਾਇਆ ਤੇ ਤਾੜ ਦਿੱਤੇ। ਕਿਤੇ ਇੱਟਾਂ ਦਾ ਮੀਂਹ ਤੇ ਇਸ਼ਕ ਝੱਲਾ, ਕਿਤੇ ਇਸ਼ਕ ਨੇ ਕੱਟ ਪਹਾੜ ਦਿੱਤੇ। ਇਸ ਨਸ਼ੇ ਦੀ ਧੁੱਪ ਨੂੰ ਕਹਿਰ ਆਖੋ, ਜਿੰਨੇ ਫੁੱਲਾਂ ਦੇ ਰੰਗ ਵਿਗਾੜ ਦਿੱਤੇ।
ਜੁੱਤੀ ਬਾਲਾਂ ਦੀ ਲੈਣ ਲਈ ਮਾਲ ਵੀ ਦੇ ਰੱਬਾ, ਜਿਵੇਂ ਇਹ ਜੇਠ ਤੇ ਹਾੜ ਦਿੱਤੇ, ਜਿਵੇਂ ਇਹ ਜੇਠ ਤੇ ਹਾੜ ਦਿੱਤੇ। ਮੇਰੇ ਸਾਹਾਂ ਦੇ ਵਿੱਚ ਖੁਸ਼ਬੂ ਤੇਰੀ ਘੁਲੀ ਸੀ ਜਦ ਯਾਰਾ ਵੇ, ਉਸ ਤੋਂ ਵੱਧ ਕੇ ਅੱਜ ਤੱਕ ਮੈਨੂੰ ਨਾ ਲੱਭਿਆ ਵਕਤ ਪਿਆਰਾ ਵੇ। ਤੂੰ ਆਇਆ ਮੇਰੀ ਜ਼ਿੰਦਗੀ ਦੇ ਵਿੱਚ, ਲੱਥਾ ਕਾਲੇ ਖਿਆਲਾਂ ਦਾ ਪਰਛਾਵਾਂ ਵੇ। ਤੇਰੇ ਪਿਆਰ ਦੀਆਂ ਕਿਰਨਾਂ ਮੈਨੂੰ ਹੀਰੇ ਵਾਂਗ ਲਿਸ਼ਕਾਇਆ ਵੇ। ਤੂੰ ਛੱਡ ਕੇ ਸਾਰੇ ਨਾਤੇ ਆਪਣੇ ਮੇਰੇ ਕੋਲ ਜਦ ਆਇਆ ਸੀ, ਕੁਰਬਾਨੀ ਆਪਣੀ ਦਾ ਅਹਿਸਾਨ ਤੂੰ ਇੱਕ ਵਾਰ ਵੀ ਮੈਨੂੰ ਨਾ ਜਤਾਇਆ ਸੀ। ਤੂੰ ਚੰਨ ਬਣ ਕੇ ਜਦ ਰਾਹ ਮੈਨੂੰ ਹਨੇਰਿਆਂ ਵਿੱਚ ਦਿਖਾਇਆ ਸੀ, ਉਦੋਂ ਰੱਬ ਨੂੰ ਮੈਂ ਰੂਪ ਤੇਰੇ ਵਿੱਚ ਪਾਇਆ ਸੀ, ਉਦੋਂ ਰੱਬ ਨੂੰ ਮੈਂ ਰੂਪ ਤੇਰੇ ਵਿੱਚ ਪਾਇਆ ਸੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।